Himachal ਕਹਿੰਦਾ ਕਿ ਪੰਜਾਬ ਸਾਡਾ ਵੱਡਾ ਭਰਾ ਹੈ ਔਰ ਪੰਜਾਬ ਕਹਿੰਦਾ Himachal ਸਾਡਾ ਛੋਟਾ ਭਰਾ ਹੈ। ਦੋਵਾਂ ਹੁਣ ਸੂਬਿਆਂ ਦੇ ਵਿੱਚ ਇੱਕ ਵੱਖਰੀ ਜਿਹੀ ਜੰਗ ਛਿੜਦੀ ਹੋਈ ਨਜ਼ਰ ਆ ਰਹੀ ਆ।
ਔਰ ਪੰਜਾਬ ਐਸੀ ਧਰਤੀ ਆ ਜਿਹਦੇ ਕੋਲ ਇੱਕ ਗਹਿਣਾ ਆ, ਉਹ ਗਹਿਣਾ ਆ ਸਾਡੀ ਭਾਈਚਾਰਕ ਸਾਂਝ ਦਾ। ਪਰ ਸਾਡਿਆਂ ਨੇ ਜੇ ਕਿਤੇ ਵਿਰੋਧ ਕੀਤਾ, ਉਹ ਡਟ ਕੇ ਤੇ ਖੜ ਕੇ ਕੀਤਾ, ਜਿਹਦੀ ਅਸੀਂ ਜ਼ਿੰਮੇਵਾਰੀ ਵੀ ਚੱਕਦੇ ਆ। ਜਿਹੜੀ ਨਫ਼ਰਤ ਅੱਜ WhatsApp ਗਰੁੱਪਾਂ ਦੇ ਵਿੱਚ ਓਪਨਲੀ ਘੁੰਮਦੀ ਹੈ, ਕੀਤਾ ਕੀ, ਹਰ ਥਾਂ ਤੇ ਬਦਮਾਸ਼ਾਂ ਨੇ ਇੱਕ ਇਨੋਸੈਂਸ ਘੇਰਿਆ। ਜਿਹਨੇ ਕੰਮ ਕੀਤੀ, ਜਿਹਨੇ ਗਲਤੀ ਕੀਤੀ, ਉਦੋਂ ਤੁਹਾਡੀ ਉੱਥੇ ਹਿੰਮਤ ਨਹੀਂ ਪਈ। ਹੁਣ ਸਾਡਾ ਕਿਸੇ ਹਿਮਾਚਲੀ ਨੂੰ ਘੇਰਨਾ ਨਹੀਂ ਬਣਦਾ। ਪੰਜਾਬ 'ਚ ਇਹ ਫਰਕ ਆ, ਸਾਨੂੰ ਅਮਨ ਸੂਦ ਘੇਰਨਾ ਚਾਹੀਦਾ, ਅਸੀਂ ਘੇਰਿਆ।
ਪਰ ਜਦੋਂ ਪੰਜਾਬ ਦੇ ਵਿੱਚ Himachal ਦੀ ਬੱਸ ਰੋਕੀ ਜਾਂਦੀ ਹੈ ਤੇ ਸੰਸਦ ਦੇ ਵਿੱਚ ਇਹ ਮਸਲਾ ਗੂੰਜ ਜਾਂਦਾ ਹੈ।
ਜਿਸ ਮੌਕੇ ਸਾਡੀ ਸਰਕਾਰ ਨੂੰ ਗੱਲ ਚੱਕਣੀ ਬਣਦੀ ਸੀ, ਸਾਡੇ ਮੁੱਖ ਮੰਤਰੀ ਦਫ਼ਤਰ ਦੇ ਵਿੱਚ ਕੁਰਸੀ ਇੱਕ ਹੈ, ਬੰਦੇ ਵੱਧ ਨੇ।
ਬੰਦੇ ਵੱਧ ਨੇ।
ਹਰ ਹਰ ਮਹਾਦੇਵ ਇੱਕ ਸਤਿਕਾਰਤ ਸਲੋਗਨ ਹੈ।
ਬਿਲਕੁਲ ਸਹੀ ਹੈ।
ਤੇ ਉਹਦੇ ਵਿੱਚ ਉਹਨਾਂ ਨੇ ਮਹਾਦੇਵ ਵਰਡ ਨੂੰ ਚੱਕ ਕੇ ਉਹਦੇ 'ਚ ਮੋਦੀ ਪਾਤਾ। ਅਸੀਂ ਉਹਨਾਂ ਤੋਂ ਨਹੀਂ ਸਮਝਣਾ, ਉਹ ਲੋਕ ਆਪ ਸਮਝਣ ਵੀ ਉਹ ਕਿਹੜੇ ਰਾਹ ਤੇ ਤੁਰੇ। ਸਾਨੂੰ ਖਤਰਾ ਬਾਹਰੋਂ ਨਹੀਂ, ਜਦੋਂ ਸਾਡੇ ਚੋਣਾਂ ਹੁੰਦੀਆਂ ਨੇ, ਪਾਰਟੀਆਂ ਆਪਸ 'ਚ ਲੜਦੀਆਂ ਨੇ, ਉਹ ਫਿਰ ਜਿਹੜੀਆਂ ਤਾਕਤਾਂ ਨੇ ਨਾ, ਬਹੁਤ ਭੈੜੇ ਤਰੀਕੇ ਨਾਲ ਲੜਦੀਆਂ ਨੇ।
Punjabi Link Media ਦੇਖਣ ਵਾਲੇ ਤਮਾਮ ਸਰੋਤਿਆਂ ਦਾ ਨਿੱਘਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਤੁਹਾਡਾ ਦੋਸਤ ਗਗਨ ਸ਼ਰਮਾ। ਦੋਸਤੋ, ਇੱਕ ਮੁੱਦਾ ਜਿਹੜਾ ਵੈ ਅੱਜ ਕੱਲ੍ਹ ਬਹੁਤ ਭਖਦਾ ਹੋਇਆ ਨਜ਼ਰ ਆ ਰਿਹਾ ਹੈ Punjab ਤੇ Himachal ਦਾ। ਪਹਿਲਾਂ Himachal ਦੇ ਵਿੱਚ ਪੰਜਾਬੀ ਮੁੰਡਿਆਂ ਨੂੰ ਰੋਕਿਆ ਗਿਆ, ਉਹਨਾਂ ਦੇ ਮੋਟਰਸਾਈਕਲ, ਗੱਡੀਆਂ ਦੇ ਉੱਤੇ ਲੱਗੇ ਝੰਡੇ ਤੇ ਭਿੰਡਰਾਂਵਾਲਾ ਦੇ ਪੋਸਟਰ ਜਿਹੜੇ ਆ ਉਹ ਉਤਾਰੇ ਗਏ, ਸੁੱਟੇ ਗਏ। ਉਸ ਤੋਂ ਬਾਅਦ ਵਿਵਾਦ ਇੰਨਾ ਵੱਡਾ ਖੜ੍ਹਾ ਹੋ ਗਿਆ, Punjab ਦੇ ਵਿੱਚ Himachal ਦੀਆਂ ਬੱਸਾਂ ਰੋਕੀਆਂ ਜਾਣ ਲੱਗੀਆਂ, ਉੱਥੇ ਖਾਲਿਸਤਾਨ ਲਿਖਿਆ ਜਾਣ ਲੱਗਾ, ਉੱਥੇ ਭਿੰਡਰਾਂਵਾਲਾ ਦੇ ਪੋਸਟਰ ਲਾਏ ਜਾਣ ਲੱਗੇ, ਜਿਸ ਤੋਂ ਬਾਅਦ Himachal ਦੀ ਸੰਸਦ ਦੇ ਵਿੱਚ ਵੀ ਇਹ ਮਸਲਾ ਗੂੰਜਿਆ। ਸੋ ਪੂਰੇ ਵਿਸਥਾਰ ਦੇ ਨਾਲ ਇਸ ਮਾਮਲੇ ਤੇ ਅਸੀਂ ਚਰਚਾ ਕਰਾਂਗੇ ਔਰ ਇਸ ਮਾਮਲੇ ਦਾ ਨਿਚੋੜ ਕੱਢਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਮਾਮਲਾ ਹੋਰ ਕਿੰਨਾ ਕੁ ਭਖ ਸਕਦਾ ਹੈ। ਮੇਰੇ ਨਾਲ ਅਮਨਦੀਪ ਸਿੰਘ ਬੈਂਸ ਸਾਹਿਬ ਮੌਜੂਦ ਰਹਿਣਗੇ, ਹਮੇਸ਼ਾ ਹੀ ਪੰਜਾਬ ਦੇ ਹਰ ਮਸਲੇ ਤੇ ਬੜੀ ਬੇਬਾਕੀ ਦੇ ਨਾਲ ਗੱਲਬਾਤ ਕਰਦੇ ਨੇ। ਬੈਂਸ ਸਾਹਿਬ, ਬਹੁਤ ਬਹੁਤ ਸਵਾਗਤ ਹੈ ਸਭ ਤੋਂ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਗਗਨ ਜੀ।
ਕਿਵੇਂ ਹੋ? ਠੀਕ ਠਾਕ ਹੋ ਜੀ? ਚੜ੍ਹਦੀ ਕਲਾ ਜੀ?
ਜੀ, ਚੜ੍ਹਦੀ ਕਲਾ।
ਵੈਸੇ ਤਾਂ Himachal ਕਹਿੰਦਾ ਕਿ ਪੰਜਾਬ ਸਾਡਾ ਵੱਡਾ ਭਰਾ ਹੈ ਔਰ ਪੰਜਾਬ ਕਹਿੰਦਾ Himachal ਸਾਡਾ ਛੋਟਾ ਭਰਾ ਹੈ, ਪਰ ਦੋਵਾਂ ਹੁਣ ਸੂਬਿਆਂ ਦੇ ਵਿੱਚ ਇੱਕ ਵੱਖਰੀ ਜਿਹੀ ਜੰਗ ਛਿੜਦੀ ਹੋਈ ਨਜ਼ਰ ਆ ਰਹੀ ਆ ਔਰ ਇਹਦਾ ਅਸਰ ਜਿਹੜਾ ਵੈ ਜ਼ਿਆਦਾਤਰ Himachal ਦੇ ਵਿੱਚ ਦਿਖਾਈ ਦੇ ਰਿਹਾ, ਕਿਉਂਕਿ Punjab ਦੇ ਸਿਰ ਤੇ ਜੇ ਆਪਾਂ ਗੱਲ ਕਰੀਏ ਤਾਂ Himachal ਦਾ ਕਾਰੋਬਾਰ ਨਿਰਭਰ ਕਰਦਾ ਹੈ।
ਚਲੋ, ਅਸੀਂ ਤੇ ਫੇਰ ਵੀ ਆਪਾਂ ਚਲੋ ਇਦਾਂ ਨਹੀਂ ਕਹਿੰਦੇ, ਕਿਉਂਕਿ ਹਿਮਾਚਲ ਸਾਡੇ ਪੰਜਾਂ ਦਰਿਆਵਾਂ ਦੀ ਧਰਤੀ ਦਾ ਹਿੱਸਾ ਰਿਹਾ ਆ।
ਜੀ।
ਅਸੀਂ ਇੱਕੋ ਹੀ ਖਿੱਤਾ, ਸਾਡੀ ਜਿਹੜੀ ਬੋਲੀ ਆ ਇੱਕੋ ਹੀ ਆ। ਪਰ ਰਾਜਨੀਤਿਕ ਲੀਡਰਾਂ ਨੇ ਵਕਤੀ ਤੌਰ ਤੇ ਬਹੁਤ ਸਾਰੀਆਂ ਗਲਤੀਆਂ ਕਰਕੇ, ਜਿੱਦਾਂ ਸਾਡੇ ਪੰਜਾਬ ਦੇ ਟੁਕੜੇ ਹੋਏ, ਕਿਸੇ ਖਿੱਤੇ ਦੀ ਜਿਹੜੀ ਐਥਨੀਸਿਟੀ ਆ, ਉਹੀ ਸਾਰੀ ਦੀ ਸਾਰੀ ਬਦਲ ਕੇ ਰੱਖ ਦਿੱਤੀ। ਤੇ ਜਿਹੜੇ ਸਾਡੇ ਪਹਾੜੀ ਪੰਜਾਬ ਦੇ ਭਰਾ ਆ, Himachal ਆ, ਅਸੈਪਟ ਕਰਦੇ ਆ, ਬਹੁਤ ਸਾਲ ਹੋ ਗਏ ਉਹਨਾਂ ਨੇ ਆਪਣਾ ਨਾਮ ਰੱਖ ਲਿਆ। ਉਹ ਜਿਹੜੇ ਇੱਕ ਪ੍ਰੋਪੇਗੈਂਡੇ ਦੇ ਵਿੱਚ ਆ ਜਾਓ ਕਹਿ ਲਓ, ਜਾਂ ਉਹ WhatsApp university ਦੇ ਵਿੱਚ ਕਹਿ ਲਓ, ਇੱਕ ਮਿੱਥ ਕੇ ਨਫ਼ਰਤ ਜਿਹੜੀ ਆ ਉਹ ਸ਼ੁਰੂ ਕਰ ਲਈ। ਔਰ ਮਿੱਥ ਕੇ ਨਫ਼ਰਤ ਜਦੋਂ ਇਹ ਹੁੰਦੀ ਆ ਨਾ, ਤਾਂ ਫਿਰ ਨਫ਼ਰਤ ਪਹਿਲਾਂ ਆ ਜਾਂਦੀ ਹੈ, ਇਨਸੀਡੈਂਟ ਬਾਅਦ ਚ ਹੁੰਦਾ ਹੈ।
ਬਿਲਕੁਲ।
ਔਰ ਪੰਜਾਬ ਐਸੀ ਧਰਤੀ ਆ ਜਿਹਦੇ ਕੋਲ ਇੱਕ ਗਹਿਣਾ ਆ, ਉਹ ਗਹਿਣਾ ਆ ਸਾਡੀ ਭਾਈਚਾਰਕ ਸਾਂਝ ਦਾ।
ਬਿਲਕੁਲ ਸਹੀ।
ਇੱਥੇ ਮੈਂ ਇਹੀ ਕਹਿਣਾ ਚਾਹੁੰਦਾ ਆ, ਉਹ ਜਿੱਦਾਂ ਦੇ ਵੀ ਹੈ, ਉਹਨਾਂ ਨੇ ਬੋਲੀ ਬਦਲ ਲਈ, ਨਾਮ ਬਦਲ ਲਿਆ, ਖਿੱਤਾ ਬਦਲ ਲਿਆ, ਸ਼ਾਇਦ ਕੱਲ੍ਹ ਨੂੰ ਉਹਨਾਂ ਦੀਆਂ ਦੰਦ ਕਥਾਵਾਂ ਵੀ ਪਹਾੜੀ ਪੰਜਾਬ ਦੀਆਂ ਨਾ ਹੋ ਕੇ ਬਿਹਾਰ ਦੀਆਂ ਹੋਣਗੀਆਂ ਜਾਂ ਹਿੰਦੀ ਏਰੀਏ ਦੀਆਂ ਹੋਣਗੀਆਂ। ਇਹ ਉਹਨਾਂ ਦੀ ਆਪ ਦੀਆਂ ਗਲਤੀਆਂ ਹੋ ਸਕਦੀਆਂ ਜਿਨ੍ਹਾਂ ਦੀ ਉਹ ਪੜਚੋਲ ਆਉਣ ਵਾਲੇ ਸਮੇਂ ਦੇ ਵਿੱਚ ਉਹ ਕਰ ਲੈਣਗੇ। ਪਰ ਵਕਤੀ ਤੌਰ ਤੇ ਜੋ ਹੋਇਆ, ਉਹਦਾ ਜਵਾਬ ਸਾਨੂੰ ਉਸੇ ਹੀ ਬੋਲੀ ਦੇ ਵਿੱਚ ਜਿਹੜਾ ਆ ਉਹ ਤੇ ਬਿਲਕੁਲ ਨਹੀਂ ਦੇਣਾ ਚਾਹੀਦਾ, ਕਿਉਂਕਿ ਜਿਹੜੀਆਂ ਤਾਕਤਾਂ ਨੇ ਸ਼ਾਇਦ ਉਹ ਇਹੀ ਚਾਹੁੰਦੀਆਂ ਨੇ। ਔਰ ਉਹਦਾ ਜਵਾਬ ਆਪਾਂ ਵੇਖ ਵੀ ਲਿਆ, Punjab ਦੇ ਵਿੱਚੋਂ ਕਿਸੇ ਤਰ੍ਹਾਂ ਦੀ ਨਫ਼ਰਤ ਜਾਂ ਹੇਟ ਨਹੀਂ ਆਈ, ਪਰ ਇੱਕ ਅਣਪਛਾਤਿਆਂ ਨੇ ਇੱਕ ਬੱਸ ਦੇ ਉੱਤੇ ਰੋੜੇ ਮਾਰ ਗਏ ਤੇ ਉਹ ਨੱਠ ਗਏ। ਪਰ ਸਾਡਿਆਂ ਨੇ ਜੇ ਕਿਤੇ ਵਿਰੋਧ ਕੀਤਾ, ਉਹ ਡਟ ਕੇ ਤੇ ਖੜ ਕੇ ਕੀਤਾ, ਜਿਹਦੀ ਅਸੀਂ ਜ਼ਿੰਮੇਵਾਰੀ ਵੀ ਚੱਕਦੇ ਹਾਂ।
ਬਿਲਕੁਲ।
ਸਾਡੇ ਵੱਲੋਂ ਨਫ਼ਰਤ ਨਹੀਂ ਗਈ। ਜਦੋਂ ਮੈਨੂੰ ਇਸ ਗੱਲ ਦਾ ਪਤਾ ਲੱਗਾ, ਹਾਂ, ਇੱਕ ਕੰਸਰਨ ਜ਼ਰੂਰ ਆ। ਸਾਡੇ ਬੱਚੇ ਜਾਂਦੇ ਆ, ਲੋਕ ਪਰਿਵਾਰ ਨਾਲ ਜਾਂਦੇ ਆ, ਜਦੋਂ ਇੱਕ ਨਫ਼ਰਤ ਮਿੱਥ ਕੇ ਕੀਤੀ ਜਾਂਦੀ ਆ ਤੇ ਉਹ ਖਿੱਤੇ ਦੇ ਵਿੱਚ ਥੋੜ੍ਹਾ ਜਿਹਾ ਧਿਆਨ ਨਾਲ ਰੱਖ ਕੇ ਜਾਣਾ ਤਾਂ ਜ਼ਰੂਰ ਬਣਦਾ ਆ। ਅਸੀਂ ਉਹ ਅਪੀਲ ਕੀਤੀ ਆਪਣੇ Punjab ਦੇ ਵਿੱਚ ਵੀ ਜੇ ਤੁਸੀਂ ਇਕੱਲੇ ਜਾਂਦੇ ਹੋ ਜਾਂ ਪਰਿਵਾਰ ਨਾਲ ਜਾਂਦੇ ਹੋ, ਤਾਂ ਇਸ ਵੇਲੇ ਉੱਥੇ ਮਾਹੌਲ ਠੀਕ ਨਹੀਂ ਆ, ਕਿਉਂਕਿ ਅਸੀਂ ਇਹੋ ਜਿਹੇ ਨੁਕਸਾਨ ਪਹਿਲਾਂ ਬਹੁਤ ਵਾਰੀ ਕਰਾਏ ਆ, ਤੁਸੀਂ ਜਾਣ ਤੋਂ ਬਚੋ। ਉਹਦੇ 'ਚ ਨਫ਼ਰਤ ਨਹੀਂ ਸੀ, ਨਫ਼ਰਤ ਨਹੀਂ ਹੋਣੀ ਵੀ ਨਹੀਂ ਚਾਹੀਦੀ, ਪਰ ਉਹਦੇ ਵਿੱਚ ਇੱਕ ਐਡਵਾਈਜ਼ਰੀ ਜਿਹੜੀ ਸੀ, ਸ਼ਾਇਦ ਉਹ ਬਹੁਤ ਸਾਰੇ ਲੋਕਾਂ ਨੇ ਆਪਣੀ ਆਪਣੀ ਭਾਸ਼ਾ ਦੇ ਵਿੱਚ ਜਿਹੜਾ ਆ ਦਿੱਤੀ ਹੈ, ਉਹ ਹੋਣਾ ਵੀ ਚਾਹੀਦਾ ਸੀ।
ਹੁਣ ਗੱਲ ਸਾਹਿਬ, ਲੱਗਦਾ ਕੀ ਹੈਗਾ ਵਾ, ਜੋ ਕੁਝ ਵੀ Himachal ਦੇ ਵਿੱਚ ਹੋਇਆ, ਇੱਕਦਮ ਇਹ ਘਟਨਾ ਵਾਪਰਨੀ ਔਰ ਐਸਾ ਕੀ ਉਧਰਲੇ ਲੋਕਾਂ ਦੇ ਦਿਮਾਗ ਦੇ ਵਿੱਚ ਆ ਗਿਆ ਕਿ ਪੰਜਾਬੀਆਂ ਨੂੰ ਉੱਥੇ ਰੋਕਿਆ ਗਿਆ ਔਰ ਉਹ ਪੋਸਟਰ ਉਤਾਰੇ ਗਏ ਉਹਨਾਂ ਦੀ ਗੱਡੀਆਂ ਤੋਂ, ਮੋਟਰਸਾਈਕਲਾਂ ਤੋਂ। ਅੱਛਾ, ਉਤਾਰਨਾ ਤਾਂ ਚਲੋ ਇੱਕ ਅੱਡ ਗੱਲ ਹੋ ਗਈ, ਫਿਰ ਉਸ ਤੋਂ ਬਾਅਦ ਸੁੱਟੇ ਵੀ ਗਏ। ਉੱਥੇ ਬਹਿਸ ਬਸਈਆ ਬਹੁਤ ਹੋਇਆ। ਪੁਲਿਸ ਵਾਲਿਆਂ ਦੀ ਮੈਂ ਵੀਡੀਓ ਦੇਖਦਾ ਸੀ, ਉਹ ਕਹਿੰਦੇ ਬੌਂਡ ਕਰ ਇਹਦਾ ਮੋਟਰਸਾਈਕਲ, ਬੌਂਡ ਕਰ, ਇੱਦਾਂ ਇੱਦਾਂ ਦੀ ਸ਼ਬਦਾਵਲੀਆਂ ਵਰਤੀਆਂ ਗਈਆਂ।
ਦੇਖੋ, ਬਹੁਤ ਮੰਦਭਾਗਾ ਹੋਇਆ। ਨਿਸ਼ਾਨ ਸਾਹਿਬ ਜਿਹੜਾ ਉਹ ਲਾਹਿਆ ਗਿਆ, ਇਹ ਕੋਈ ਛੋਟੀ ਗੱਲ ਨਹੀਂ ਸੀ ਉਸੇ ਧਰਤੀ ਤੇ।
ਜਿੱਥੇ ਖਾਲਸੇ ਦਾ ਜਨਮ ਹੋਇਆ, ਬਿਲਕੁਲ, ਉੱਥੇ ਹੀ ਸਾਡੇ ਜਿਹੜੇ ਭਰਾ ਆ, ਉਹ ਅੱਜ ਕਿਹੜੇ ਵੈਰ ਵਿਰੋਧ ਦੇ ਵਿੱਚ ਉਹ ਚੱਕਰ 'ਚ ਪੈ ਗਿਆ। ਮੈਂ ਤੇ ਉਹੀ ਗੱਲ ਕਰਦਾ ਨਾ ਵੀ ਜਦੋਂ ਇਹ ਕੋਈ, ਦੇਖੋ, ਇਹਦੇ ਵਿੱਚ ਕਈ ਵਾਰੀ ਕਨਸਪੀਰੇਸੀ ਥਿਊਰੀ ਆ ਜਾਂਦੀ ਹੈ, ਕਈ ਵਾਰੀ ਕੋਈ ਪੋਲੀਟੀਕਲ ਲੀਡਰਾਂ ਦੀ ਕੋਈ ਕਾਰਸਤਾਨੀ ਹੋ ਸਕਦੀ, ਉਹ ਸਾਰੀਆਂ ਗੱਲਾਂ ਆਪਣੀ ਜਗ੍ਹਾ ਆ। ਪਰ ਮੈਨੂੰ ਇਹ ਲੱਗਦਾ ਵੀ ਜਿਹੜੀ ਨਫ਼ਰਤ ਅੱਜ WhatsApp ਗਰੁੱਪਾਂ ਦੇ ਵਿੱਚ ਓਪਨਲੀ ਘੁੰਮਦੀ ਹੈ, ਸਾਡੇ ਇੱਥੇ ਘੱਟ ਆ, ਪਰ ਤੁਸੀਂ ਆ ਨੋਇਡਾ ਤੇ ਗੁੜਗਾਉਂ ਵਾਲੇ, ਹਿੰਦੀ ਬੋਲੀ ਵਾਲੇ ਜਿੰਨੇ ਵੀ ਚੈਨਲ ਲਾ ਲਓ, ਇਸ ਤਰੀਕੇ ਦੇ ਨਾਲ ਘਰਾਂ ਦੇ ਅੰਦਰ ਸ਼ਾਇਦ ਲੋਕੀ ਇੱਕ ਰੱਖਦੇ ਸੀ ਪ੍ਰੈਜੁਡਾਈਜ਼ ਇੱਕ ਦੂਸਰੇ ਦੇ ਲਈ, ਪਰ ਹੁਣ ਤਾਂ ਤਬਕਿਆਂ ਦੇ ਲਈ ਬਹੁਤ ਵੱਡੇ ਪੱਧਰ ਤੇ ਇੰਨੀ ਕੁ ਨਫ਼ਰਤ ਪਰੋਸੀ ਜਾਂਦੀ ਆ ਕਿ ਹੁਣ ਕਿਸੇ ਨੂੰ ਕਿਸੇ ਦਾ ਕੋਈ ਝੰਡਾ ਦੇਖ ਕੇ, ਕਿਸੇ ਦੇ ਕੱਪੜੇ ਦੇਖ ਕੇ, ਸਾਡੇ ਤਾਂ ਪ੍ਰਾਈਮ ਮਿਨਿਸਟਰ ਤੱਕ ਵੀ ਬਿਆਨ ਦੇ ਦਿੰਦੇ ਆ, ਇਦਾਂ ਦੀਆਂ ਗੱਲਾਂ ਕਰ ਦਿੰਦੇ ਆ, ਤੇ ਉਹ ਬੜਾ ਨਾਰਮਲ ਹੋ ਜਾਂਦਾ ਆ। ਜਦੋਂ ਤੁਸੀਂ ਇਹੋ ਜਿਹਾ ਬੀ ਲਾਉਂਦੇ ਹੋ, ਉਹ ਫਿਰ ਕਿਤੇ ਨਾ ਕਿਤੇ ਪੁੰਗਰਦਾ ਜਿਹੜਾ ਆ ਜ਼ਰੂਰ ਆ। ਇਹ ਉਹੀ ਹੋਣ ਡਿਆ ਆ। ਇੱਕ ਨਫ਼ਰਤ ਦਿੱਤੀ ਗਈ ਇੱਕ ਚੈਨਲ ਦੇ ਉੱਤੇ। ਜਦੋਂ ਆਪਾਂ ਹਿੰਦੀ ਚੈਨਲ ਲਾਉਂਦੇ ਆ, ਉਹਦੇ 'ਚ ਦੋ ਤਿੰਨ ਲਫ਼ਜ਼ ਆ, ਪਾਕਿਸਤਾਨ, ਖਾਲਿਸਤਾਨ, ਹਨਾ, ਇੱਕ ਕਿਸੇ ਧਰਮ ਦਾ ਨਾਂ ਲੈ ਦੇਣਾ। ਔਰ ਸਾਡੇ ਲੋਕ, ਮੈਨੂੰ ਲੱਗਦਾ ਕਿ ਸਾਡੇ ਲੋਕਾਂ ਦੀ ਜਿਹੜੀ, ਭਾਰਤ ਦੇ ਬਹੁਤੇ ਲੋਕਾਂ ਦੀ, ਖਾਸ ਕਰਕੇ ਵਿਹਲਾ ਜਿਹੜਾ ਬਮਾਰੂ ਸਟੇਟਸ ਆ, ਬਮਾਰੂ ਸਟੇਟਸ ਜਿੱਥੇ ਦੀ ਬੋਲੀ ਵੀ ਹਿੰਦੀ ਆ, ਇਹ ਕੈਟਾਗਰਾਈਜ਼ ਆ ਭਾਰਤ ਸਰਕਾਰ ਵੱਲੋਂ, ਸ਼ਾਇਦ ਉਹਨਾਂ ਦੀ ਖੁਰਾਕ ਵੀ ਇਹ ਚੀਜ਼ ਬਣ ਗਈ ਆ।
ਬਿਲਕੁਲ।
ਅੱਜ ਉਹ ਲੋਕ, ਉਹਨਾਂ ਲੋਕਾਂ ਨੂੰ ਇਹ ਯਕੀਨ ਦਿਵਾ ਦਿੱਤਾ ਗਿਆ ਆ ਵੀ ਤੁਸੀਂ ਬਹੁਤ ਸੌਖੇ ਹੋ, ਦੇਖੋ ਜੀ ਪਾਕਿਸਤਾਨ 'ਚ ਤੇ ਆਟਾ ਮੁੱਕ ਗਿਆ, ਦੇਖੋ ਜੀ ਤੁਸੀਂ ਬਹੁਤ ਸੌਖੇ ਹੋ, ਉਹ ਪਾਕਿਸਤਾਨ 'ਚ ਤਾਂ ਅੱਗ ਲੱਗੀ ਹੋਈ ਹੈ। ਉਹ ਸਾਡੇ ਲੋਕ ਇਸੇ 'ਚ ਹੀ ਖੁਸ਼ ਆ ਵੀ ਜਿੱਦਾਂ ਦੇ ਵੀ ਹੈਗੇ ਆ, ਅਸੀਂ ਤੇ ਬਹੁਤ ਸੌਖੇ ਆ। ਜਿਹੜੀਆਂ ਸਾਡੀਆਂ ਬੇਸਿਕ ਨੀਡ ਸੀ, ਅਸੀਂ ਉਹ ਮੰਗਣੀਆਂ ਜਿਹੜੀਆਂ ਆ, ਉਹ ਭੁੱਲ ਗਏ ਆ। ਔਰ ਪੋਲੀਟੀਸ਼ੀਅਨ ਨੂੰ ਕੋਈ ਮੈਡੀਕਲ ਕਾਲਜ ਨਹੀਂ ਬਣਾਉਣਾ ਪਿਆ, ਉਹਨੂੰ ਤੁਹਾਡੇ ਬੱਚਿਆਂ ਨੂੰ ਕੋਈ ਨੌਕਰੀ ਤੇ ਪੜ੍ਹਾਈ ਨਹੀਂ ਦੇਣੀ ਪਈ, ਤੁਹਾਡੀ ਸੁਰੱਖਿਆ ਯਕੀਨੀ ਨਹੀਂ ਕਰਨੀ ਪਈ। ਤੁਸੀਂ ਤਾਂ ਇਹਦੇ 'ਚ ਹੀ ਖੁਸ਼ ਹੋ ਗਏ ਵੀ ਤੁਸੀਂ 100 ਨੇ ਇੱਕ ਬੰਦਾ ਘੇਰ ਲਿਆ, ਤੁਸੀਂ ਅੱਜ ਜਿੱਤ ਗਏ। ਕੱਲ੍ਹ ਨੂੰ ਕਿਸੇ ਹੋਰ ਤਬਕੇ ਨੇ 100 ਚੋਂ ਇੱਕ ਤੁਹਾਡਾ ਘੇਰ ਲਿਆ, ਤੁਸੀਂ ਘੰਟੇ ਕੁ ਲਈ ਦੁਖੀ ਹੋ ਗਏ, ਫਿਰ ਤੁਸੀਂ ਉਹਨਾਂ ਦਾ ਘੇਰ ਲਿਆ। ਕੀਤਾ ਕੀ? ਹਰ ਥਾਂ ਤੇ ਬਦਮਾਸ਼ਾਂ ਨੇ ਇੱਕ ਇਨੋਸੈਂਸ ਘੇਰਿਆ। ਜਿਹਨੇ ਕੰਮ ਕੀਤੀ, ਜਿਹਨੇ ਗਲਤੀ ਕੀਤੀ, ਉਦਣ ਤੁਹਾਡੀ ਉੱਥੇ ਹਿੰਮਤ ਨਹੀਂ ਪਈ। ਤੁਸੀਂ ਤੇ ਜੋ ਔਰੰਗਜ਼ੇਬ ਨੇ ਕੀਤਾ ਸੀ, ਉਹਦਾ ਬਦਲਾ ਵੀ ਅੱਜ ਲੈਣਾ ਚਾਹੁੰਦੇ ਹੋ ਕਿਸੇ ਤੋਂ। ਤੁਸੀਂ ਉਦਣ ਨਹੀਂ ਖੜ੍ਹੇ। ਇਸੇ ਤਰੀਕੇ ਦੇ ਨਾਲ ਜੋ ਅਮਨ ਸੂਦ ਜਿਹੜੇ ਆ ਹਿਮਾਚਲ ਤੋਂ, ਜਿਨ੍ਹਾਂ ਤੇ FIR ਵੀ ਹੋਈ ਆ, ਉਹਨਾਂ ਨੂੰ ਵੀ ਐਂ ਲੱਗਦਾ ਵੀ ਗੁੱਸਾ WhatsApp ਤੇ ਆਇਆ ਵੀ ਕੋਈ ਖੱਟੇ ਪਰਨੇ ਵਾਲਾ ਵੇਖੋ ਤੇ ਆਪਣੇ ਦਿਲ ਨੂੰ ਠੰਡਾ ਕਰ ਲਓ। ਅਸੀਂ ਤਾਂ ਹੀ ਉਹ ਗੱਲ ਕੀਤੀ ਨਾ। ਹੁਣ ਸਾਡਾ ਕਿਸੇ ਹਿਮਾਚਲੀ ਨੂੰ ਘੇਰਨਾ ਨਹੀਂ ਬਣਦਾ। ਪੰਜਾਬ 'ਚ ਇਹ ਫਰਕ ਆ, ਸਾਨੂੰ ਅਮਨ ਸੂਦ ਘੇਰਨਾ ਚਾਹੀਦਾ, ਅਸੀਂ ਘੇਰਿਆ ਆਪਣੇ ਆਪਣੇ ਤਰੀਕੇ ਨਾਲ, ਉਹਦੇ ਤੇ FIR ਜਿਹੜੀ ਆ ਉਹ ਦਰਜ ਹੋ ਗਈ ਆ। ਪੰਜਾਬ ਦੀ ਤਸਵੀਰ ਤਾਂ ਵੱਖਰੀ ਆ ਕਿਉਂਕਿ ਸਾਡੇ ਲੋਕਾਂ ਨੇ ਆਪਣੀ ਐਥਨੀਸਿਟੀ ਤੇ ਬੋਲੀ ਨਹੀਂ ਬਦਲੀ। ਅੱਜ ਰਾਜਧਾਨੀ ਦਿੱਲੀ ਹੈ, ਕੱਲ੍ਹ ਨੂੰ ਕਲਕੱਤੇ ਵੀ ਜਾ ਸਕਦੀ ਹੈ। ਹਿਮਾਚਲ ਵਾਲੇ ਫੇਰ ਆਪਣੀ ਬੋਲੀ ਬਦਲ ਲੈਣਗੇ ਵੀ ਹੁਣ ਤਾਂ ਜੀ ਬੰਗਾਲੀ ਬੋਲਿਆ ਕਰੋ।
ਕਿਉਂਕਿ ਦਿੱਲੀ ਦੀ ਚਾਕਰੀ ਕਰਨੀ ਹੈ।
ਬਿਲਕੁਲ, ਬਿਲਕੁਲ।
ਦਿੱਲੀ ਤਾਂ ਸਾਡੀ ਰਾਜਧਾਨੀ ਸੀ ਨਾ, ਅਸੀਂ ਆਪਣਾ ਕੰਮ ਕਾਰ ਚਲਾਉਣਾ ਸੀ। ਦਿੱਲੀ ਐ ਤਾਂ ਨਹੀਂ ਸੀ ਵੀ ਸਭ ਕੁਝ ਦਿੱਲੀ ਹੈ ਤੇ ਬਾਕੀ ਭਾਰਤ ਦਾ ਖਿੱਤਾ ਜਿਹੜਾ ਉਹ ਅਹਿਮੀਅਤ ਹੀ ਨਹੀਂ ਰੱਖਦਾ। ਤਾਂ ਉਹ ਹਿਮਾਚਲ ਦੇ ਬਹੁਤ ਸਾਰੇ ਲੋਕ ਜਿਹੜੇ ਆ, ਉਹ ਚੰਗੇ ਵੀ ਆ, ਉਹਨਾਂ ਨਾਲ ਸਾਡੀ ਸਾਂਝ ਵੀ ਆ। ਉਹ ਉਸੇ ਹੀ ਸਤਲੁਜ ਬਿਆਸ ਦੇ ਦਰਿਆ ਤੇ ਉਹ ਰਹਿੰਦੇ ਆ ਜਿੱਥੇ ਅਸੀਂ ਪਾਣੀ ਪੀਂਦੇ ਆ।
ਬਿਲਕੁਲ।
ਸਾਡੀ ਬੋਲੀ ਸੇਮ ਹੈ ਉਹਨਾਂ ਦੇ ਨਾਲ। ਤੁਸੀਂ ਜਦੋਂ ਚਿੰਤਪੁਰਨੀ ਤੋਂ ਜਵਾਲਾ ਜੀ ਵਾਲਾ ਜਿਹੜਾ ਵਿਚਲਾ ਏਰੀਆ ਆ, ਉਹਨੂੰ ਜਦੋਂ ਟੱਪ ਜਾਂਦੇ ਹੋ, ਤੁਸੀਂ ਸੜਕ ਤੋਂ ਉੱਤਰ ਕੇ ਕਿਸੇ ਪਿੰਡ ਵਗ ਜਾਓ, ਤੁਸੀਂ ਉੱਥੇ ਦੋ ਬਜ਼ੁਰਗਾਂ ਦੀ ਬੋਲੀ ਸੁਣੋ। ਉਹ ਦੋ ਬਜ਼ੁਰਗਾਂ ਦੇ ਪੋਤੇ ਆਪਣੇ ਦਾਦੇ ਦੀ ਬੋਲੀ ਦੀ ਰਾਖੀ, ਦਾਦੀ ਦੀ ਬੋਲੀ ਦੀ ਰਾਖੀ ਨਹੀਂ ਕਰ ਸਕੇ, ਉਹਦੇ 'ਚ ਪੰਜਾਬ ਦਾ ਕਸੂਰ ਨਹੀਂ। ਅਸੀਂ ਤਾਂ ਆਪਣੇ ਭਰਾਵਾਂ ਨੂੰ ਫੇਰ ਵੀ ਕਹਿੰਦੇ ਆ ਵੀ ਤੁਹਾਡੀ ਸਾਡੀ ਬੜੀ ਤਕੜੀ ਸਾਂਝ ਆ, ਤੁਸੀਂ ਬਾਹਰਲੀਆਂ ਤਾਕਤਾਂ ਦੀ ਚੁੱਕ ਦੇ ਵਿੱਚ ਨਾ ਆਓ, ਤੁਸੀਂ ਆਪਣਾ ਨੁਕਸਾਨ ਨਾ ਕਰਾਓ। ਅਸੀਂ ਇਕੱਠੇ ਰਹਿਣਾ ਚਾਹੁੰਦੇ ਆ। ਸਾਡਾ ਕੋਈ ਵੀ ਤੁਹਾਡੇ ਨਾਲ ਵਖਰੇਵਾਂ ਨਹੀਂ ਆ। ਸਾਡਾ ਭਾਈਚਾਰਾ ਸਾਡਾ ਜਿਹੜਾ ਆ ਉਹ ਗਹਿਣਾ ਆ, ਅਸੀਂ ਉਹਨੂੰ ਅੱਗੇ ਵੀ ਜਿਹੜਾ ਆ ਮਜ਼ਬੂਤ ਕਰਨਾ ਚਾਹੁੰਦੇ ਆ।
ਪਰ ਬੈਂਸ ਸਾਹਿਬ, ਇੱਕ ਗੱਲ ਹੋਰ ਦੇਖਣ ਵਾਲੀ ਹੈ, ਸ਼ਾਇਦ ਮੈਨੂੰ ਇਹ ਖਟਕੀ ਗੱਲ, ਹੋਰਾਂ ਨੂੰ ਵੀ ਖਟਕੀ ਹੋਊਗੀ। ਜਦੋਂ ਇਹ ਹਿਮਾਚਲ ਦੇ ਵਿੱਚ ਇਨਸੀਡੈਂਟ ਹੁੰਦਾ ਹੈ, ਉਦੋਂ ਤਾਂ ਹਿਮਾਚਲ ਦੇ ਵਿੱਚ ਕੋਈ ਵੀ ਸਰਕਾਰੀ ਬੁਲਾਰਾ ਨਹੀਂ ਬੋਲਦਾ ਇਸ ਚੀਜ਼ ਨੂੰ ਲੈ ਕੇ, ਪਰ ਜਦੋਂ ਪੰਜਾਬ ਦੇ ਵਿੱਚ ਹਿਮਾਚਲ ਦੀ ਬੱਸ ਰੋਕੀ ਜਾਂਦੀ ਹੈ ਤੇ ਸੰਸਦ ਦੇ ਵਿੱਚ ਇਹ ਮਸਲਾ ਗੂੰਜ ਜਾਂਦਾ ਹੈ। ਸੁੱਖੂ ਜਿਹੜੇ ਉੱਥੇ ਦੇ ਮੁੱਖ ਮੰਤਰੀ ਨੇ, ਉਹਨਾਂ ਦਾ ਬਿਆਨ ਵੀ ਸਾਹਮਣੇ ਆ ਜਾਂਦਾ ਵੀ ਮੇਰੀ ਮਾਨ ਸਾਹਿਬ ਨਾਲ ਗੱਲ ਚੱਲਦੀ ਆ, ਉਹ ਕਹਿੰਦੇ ਵੀ ਸੁਰੱਖਿਆ ਪ੍ਰੋਵਾਈਡ ਕਰਾਂਗੇ। ਫਿਰ ਉਸ ਤੋਂ ਬਾਅਦ ਉਪ ਮੁੱਖ ਮੰਤਰੀ ਦਾ ਬਿਆਨ ਉੱਥੋਂ ਸਾਹਮਣੇ ਆ ਜਾਂਦਾ ਵਾ, ਉਹ ਕਹਿੰਦੇ ਆ ਕਿ 60 ਰੂਟਾਂ ਤੇ ਆਪਾਂ ਬੱਸਾਂ ਜਿਹੜੀਆਂ ਨੇ ਆਪਾਂ ਖੜਾਇਆ ਨਹੀਂ ਕਰਨੀਆਂ, ਜਾਣਗੀਆਂ ਤੇ ਆ ਜਾਣਗੀਆਂ।
ਬਿਲਕੁਲ ਤੁਹਾਡੀ ਠੀਕ ਆ ਜੀ ਗੱਲ। ਉੱਥੇ ਸਾਡੀ ਸਰਕਾਰ ਦਾ ਫੇਲੀਅਰ ਰਿਹਾ। ਜਿਸ ਮੌਕੇ ਸਾਡੀ ਸਰਕਾਰ ਨੂੰ ਗੱਲ ਚੱਕਣੀ ਬਣਦੀ ਸੀ, ਸਾਡੇ ਮੁੱਖ ਮੰਤਰੀ ਦਫ਼ਤਰ ਦੇ ਵਿੱਚ ਕੁਰਸੀ ਇੱਕ ਹੈ, ਬੰਦੇ ਵੱਧ ਨੇ।
ਬੰਦੇ ਵੱਧ ਨੇ।
ਉਹਨਾਂ ਨੂੰ ਸ਼ਾਇਦ ਇੱਕ ਦੂਜੇ ਤੋਂ ਪੁੱਛਣਾ ਪੈਂਦਾ ਹੈ ਜਾਂ ਉਹਨਾਂ ਦੇ ਲਈ ਮੁੱਦੇ ਹੋਰ ਨੇ। ਫਿਰ ਅੱਛਾ, ਉਹ ਤੇ ਵੈਸੇ ਵੀ ਉਹਨਾਂ ਦਾ ਇਸ ਵੇਲੇ ਜਿਹੜਾ ਸਮਾਂ ਆ, ਅਧਿਆਪਕ ਕੁੱਟ ਲਓ, ਡਾਕਟਰ ਕੁੱਟ ਲਓ, ਕਿਸਾਨ ਕੁੱਟ ਲਓ ਤੇ ਫੌਜੀ ਕੁੱਟ ਲਓ। ਬਿਲਕੁਲ। ਇਸ ਪਾਸੇ ਚੱਲਣ ਡਿਆ ਆ। ਦੂਜੇ ਪਾਸੇ ਉੱਨ ਰੰਗਣੇ ਮਾਫੀਆ ਨੂੰ ਸਹੂਲਤਾਂ ਦੇ ਦਿਓ, ਲੈਂਡ ਮਾਫੀਆ ਨੂੰ ਸਹੂਲਤਾਂ ਦੇ ਦਿਓ, ਸੈਂਡ ਮਾਫੀਆ ਨੂੰ ਸਹੂਲਤਾਂ ਦੇ ਦਿਓ। ਜਦੋਂ ਉਹਨਾਂ ਦੇ ਦਿੱਲੀ ਸਰਕਾਰ ਹਾਰੀ ਤੇ ਉਹਨਾਂ ਨੂੰ ਲੱਗਦਾ ਵੀ ਜਿਹੜੇ ਆਮ ਲੋਕ ਹੈ ਉਹ ਰੇਤਾਂ ਵਾਲੇ ਹੀ ਨੇ, ਸਹੂਲਤਾਂ ਉਹਨਾਂ ਨੂੰ ਦੇਣ ਡਏ ਆ। ਕੁੱਟਦੇ ਉਹ ਪੰਜਾਬ ਦੇ ਜਿਹੜੇ ਵਸਨੀਕ ਨੂੰ ਪਏ ਆ, ਤੇ ਜਿਹੜੇ ਆਪ ਕੁੱਟਦੇ ਹੋਣ ਤੇ ਜੇ ਸਾਡੇ ਦੋ ਜਵਾਕਾਂ ਦੇ ਉੱਥੇ ਕੁੱਟ ਪੈਣ ਡਈ ਹੋਵੇ, ਆਪਾਂ ਕੀ ਐਕਸਪੈਕਟ ਕਰ ਸਕਦੇ ਆ ਵੀ ਇਹ ਸਾਡੀ ਬਾਂਹ ਫੜਨਗੇ? ਇਹ ਤੇ ਸਾਨੂੰ ਆਪ ਹੀ ਹੀਲਾ ਕਰਨਾ ਪੈਣਾ ਆ। ਔਰ ਜੋ ਆਪਣੇ ਲੋਕਾਂ ਨੇ, ਸਾਡੇ ਤੁਹਾਡੇ ਵਰਗੇ ਭਰਾਵਾਂ ਨੇ ਜਿਵੇਂ ਸਾਥ ਦਿੱਤਾ, ਮੀਡੀਆ ਦੇ ਵਿੱਚ ਅਸੀਂ ਆਪਣਾ ਪੱਖ ਰੱਖਿਆ, ਬਹੁਤ ਸਾਰੇ ਵਕੀਲਾਂ ਨੇ, ਚੰਡੀਗੜ੍ਹੋਂ ਹਾਈ ਕੋਰਟ ਦੇ ਵਕੀਲ ਨੇ ਨਵਕਿਰਨ ਜੀ, ਉਹਨਾਂ ਨੇ ਬੜੇ ਸੋਹਣੇ ਤਰੀਕੇ ਨਾਲ ਗੱਲ ਨੂੰ ਰੱਖਿਆ ਅਮਨ ਸੂਦ ਦੇ ਨਾਲ ਬਹਿ ਕੇ, ਤੇ ਅਸੀਂ ਆਪਣਾ ਜਿਹੜਾ ਪੁਆਇੰਟ ਆ ਗੱਲਬਾਤ ਦੇ ਨਾਲ ਰੱਖਣ ਦੇ ਵਿੱਚ ਕਾਮਯਾਬ ਹੋਏ ਆ। ਔਰ ਉਸੇ ਹੀ ਮੁੱਖ ਮੰਤਰੀ ਨੇ ਹੁਣ ਉਸੇ ਸਟੇਟ ਦੇ ਵਿੱਚ ਧਾਰਾ ਦੇ ਵਿੱਚ ਧਾਰਮਿਕ ਭਾਵਨਾ ਭੜਕਾਉਣ ਦਾ ਜਿਹੜਾ ਪਰਚਾ ਆ, ਉਹ ਵੀ ਦਰਜ ਕੀਤਾ ਆ। ਬਾਕੀ ਦੇਖੋ, ਜਿਨ੍ਹਾਂ ਦਾ ਖਿੱਤਾ ਇਹਨਾਂ ਹਰਕਤਾਂ ਕਰਕੇ ਡਿਸਟਰਬ ਆ, ਤੇ ਜੇ ਉਹਨਾਂ ਨੇ ਆਪਣੇ ਰੂਟ ਸਸਪੈਂਡ ਕੀਤੇ ਆ, ਸ਼ਾਇਦ ਉਹ ਆਪਣਾ ਲਾਅ ਐਂਡ ਆਰਡਰ ਠੀਕ ਕਰਨਗੇ ਤੇ ਫਿਰ ਉਹ ਆਪਣੇ ਜਿਹੜੇ ਰੂਟ ਆ ਉਹ ਖੋਲ੍ਹ ਵੀ ਦੇਣਗੇ। ਸਾਡੇ ਵੱਲੋਂ ਤੇ ਮੈਨੂੰ ਲੱਗਦਾ ਇੱਥੋਂ ਕੋਈ ਜਿਹੜੀ ਆ ਪ੍ਰੋਬਲਮ ਨਹੀਂ ਹੈ ਪੰਜਾਬ।
ਬੈਂਸ ਸਾਹਿਬ, ਇੱਕ ਗੱਲ ਹੋਰ ਦੇਖਣ ਵਾਲੀ ਹੈ ਇਹਦੇ 'ਚ, ਕਹਿੰਦੇ ਆ ਕਿ ਖਾਲਿਸਤਾਨ ਜਿਹੜਾ ਹੈਗਾ ਵਾ, ਉਹ ਸ਼ਬਦ ਬਾਰ-ਬਾਰ ਚਰਚਾ ਦੇ ਵਿੱਚ ਆ ਜਾਂਦਾ ਵਾ। ਹੁਣ ਵੀ ਇਹੋ ਜਿਹੇ ਕੁਝ ਹੋਇਆ, ਉੱਥੇ ਜਿਹੜੇ ਝੰਡੇ ਲੱਗੇ ਹੋਏ ਸੀ ਮੋਟਰਸਾਈਕਲ ਗੱਡੀਆਂ ਦੇ ਉੱਤੇ, ਉਹ ਉਤਾਰੇ ਗਏ, ਫਿਰ ਭਿੰਡਰਾਂਵਾਲਾ ਹੋਰਾਂ ਦੇ ਪੋਸਟਰ ਜਿਹੜੇ ਉਤਾਰੇ ਗਏ ਆ, ਫਿਰ ਇਸ ਤੋਂ ਬਾਅਦ ਜਿਹੜਾ ਖਾਲਿਸਤਾਨ ਸ਼ਬਦ ਪੂਰਾ ਚਰਚਾ ਦੇ ਵਿੱਚ ਹੈ ਇਸ ਵੇਲੇ, ਔਰ ਹਿਮਾਚਲ ਦੀ ਸੰਸਦ ਦੇ ਵਿੱਚ ਵੀ ਇਹ ਚੀਜ਼ਾਂ ਗੂੰਜਦੀਆਂ ਨੇ, ਨਾਲ ਦੇ ਨਾਲ ਸੈਂਟਰ ਦੀ ਸੰਸਦ ਦੇ ਵਿੱਚ ਵੀ ਇਹ ਚੀਜ਼ਾਂ ਗੂੰਜੀਆਂ ਨੇ।
ਹਾਂ, ਦੇਖੋ, ਜਦੋਂ ਮੈਂ ਆਪਣੀ ਕੋਈ ਗੱਲ ਰੱਖਣੀ ਚਾਹੁੰਦਾ ਆ ਤੇ ਕੋਈ ਬੰਦਾ ਮੈਨੂੰ ਚੁੱਪ ਕਰਾਉਣਾ ਚਾਹੁੰਦਾ ਆ, ਤੇ ਉਹਦੇ ਕੋਲ ਇੱਕ ਬੜਾ ਵੱਡਾ ਹਥਿਆਰ ਆ, ਉਹ ਖਾਲਿਸਤਾਨ ਲਫ਼ਜ਼ ਵਰਤ ਲੈਂਦਾ। ਫਿਰ ਉਹ ਮੈਨੂੰ ਐਂ ਦੱਸਦਾ ਵੀ ਦੱਸ ਹੁਣ ਇਹਦੇ ਸੱਜੇ ਪਾਸੇ ਆ ਕਿ ਖੱਬੇ ਪਾਸੇ ਆ। ਉਹ ਉਹਨਾਂ ਦਾ ਇੱਕ ਬਹੁਤ ਸੋਹਣਾ ਜਿਹੜਾ ਆ ਉਹ ਤਰੀਕਾ ਆ। ਜਦੋਂ ਕਿਤੇ ਜਿਨ੍ਹਾਂ ਨੇ ਤੇ ਮੁਲਕ ਬਣਾ ਲਿਆ ਪਾਕਿਸਤਾਨ, ਇਹਨਾਂ ਨੇ ਆਪ ਬਣਾਇਆ ਦਿੱਲੀ ਬੈਠਿਆਂ ਨੇ, ਸਾਡੇ ਰੂਲਰਾਂ ਨੇ, ਉਹਨਾਂ ਨੂੰ ਇਸ ਗੱਲ ਦਾ ਮਿਹਣਾ ਆ ਵੀ ਉਹਨਾਂ ਨੇ ਮੰਗ ਲਿਆ, ਸਾਨੂੰ ਇਸ ਗੱਲ ਦੇ ਛਿੱਤਰ ਆ ਵੀ ਅਸੀਂ ਨਹੀਂ ਲਿਆ, ਅਸੀਂ ਆਪਣੇ ਭਰਾਵਾਂ ਦੇ ਨਾਲ ਰਹਿਣਾ। ਸਾਡੇ ਤੋਂ ਵੱਡਾ ਸਫਰਰ ਕੌਣ ਹੋਊਗਾ? ਇੱਕ ਖਿੱਤੇ ਦੇ ਲੋਕ ਉਸ ਬੋਲੀ ਦੇ ਸਾਂਝੇ ਹੁੰਦੇ ਆ। ਬੋਲੀ 2000 ਪੁਰਾਣੀ ਹੈ, 5000 ਸਾਲ ਪੁਰਾਣੀਆਂ ਸਾਡੀਆਂ ਜੜ੍ਹਾਂ ਨੇ। ਪਰ ਉਹਦੇ ਵਿੱਚ ਕੀ ਹੋਇਆ? ਉਹਨਾਂ ਨੂੰ ਕਹਿ ਦਿੱਤਾ ਵੀ ਤੁਸੀਂ ਆਪਣਾ ਵੱਖਰਾ ਲੈ ਲਓ ਤਾਂ ਕਿ ਸਾਡਾ ਰਾਜ ਰਹਿ ਜੇ। ਅੱਜ ਉਧਰਲੇ ਪਾਸੇ ਗੱਲ ਜਿਹੜੀ ਆ, ਪਾਕਿਸਤਾਨ ਬਣ ਗਿਆ। ਸਾਡੀ ਪਾਰਲੀਮੈਂਟ ਦੇ ਅੰਦਰ ਸਾਡੇ ਅਸ਼ੋਕ ਦੇ ਮੋਹਰ ਜਿਹੜੀ ਆ, ਉਹ ਘੱਟ ਹੈ, ਕਮਲ ਦੇ ਫੁੱਲ ਦੀਆਂ ਵੱਧ ਨੇ। ਹਿੰਦੂ ਰਾਸ਼ਟਰ ਦੀ ਨਿੱਤ ਗੱਲ ਹੁੰਦੀ ਹੈ। ਫਿਰ ਉਹਦੇ ਵਿੱਚ ਜਦੋਂ ਇੱਕ ਖਿੱਤੇ ਦੇ ਵਿੱਚ ਸਾਰੇ ਧਰਮਾਂ ਦੇ ਲੋਕ ਰਹਿੰਦੇ ਆ ਤੇ ਸਾਰੇ ਆਪਣੇ ਆਪਣੇ ਮੁਲਕ ਦੀ ਗੱਲ ਕਰਨ ਦੇ ਪਾਸੇ ਨੂੰ ਤੁਰ ਜਾਣਗੇ, ਤੇ ਫਿਰ ਉਹਦੇ ਵਿੱਚ ਤੁਸੀਂ ਆਪ ਦੱਸੋ ਵੀ ਉਹਦੇ ਵਿੱਚ ਇਹ ਗੱਲ ਅਸੀਂ ਤਾਂ ਨਹੀਂ ਕਦੇ ਸ਼ੁਰੂ ਕੀਤੀ ਸੀ। ਸਾਡੇ ਮੂਹਰੇ ਤੇ ਸਿੱਖਾਂ ਦੇ ਮੂਹਰੇ ਇੱਕ ਮੌਕਾ ਆਇਆ ਸੀ, ਅਸੀਂ ਤੇ ਯਕੀਨ ਕੀਤਾ ਸੀ। ਹਾਂ, ਉਹ ਗੱਲ ਜ਼ਰੂਰ ਹੈ ਵੀ ਕੁਝ ਲਫ਼ਜ਼ ਹੁੰਦੇ ਆ, ਜਦੋਂ ਇਹ ਕਹਿ ਦਿੱਤਾ ਜਾਂਦਾ ਹੈ ਵੀ ਤੂੰ ਹੁਣ ਆਹ ਦੱਸ ਜੀ। ਔਰ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਜੀ ਉਹ। ਸਾਡੀ ਆਸਥਾ ਆ ਉਹਦੇ ਵਿੱਚ, ਅਸੀਂ ਮੰਨਦੇ ਹਾਂ ਔਰ ਇਸ ਮੁਲਕ ਦੇ ਵਿੱਚ ਅਸੀਂ ਬਰਾਬਰ ਦੇ ਭਾਗੀਦਾਰ ਹਾਂ ਔਰ ਇਸ ਮੁਲਕ ਨੂੰ ਆਜ਼ਾਦ ਕਰਾਉਣ ਲੱਗਿਆਂ ਸਾਡਾ ਜ਼ੋਰ ਲੱਗਿਆ। ਅਸੀਂ ਆਪਣੇ ਧਰਮ ਨੂੰ ਮੰਨਣ ਲੱਗੇ ਹਾਂ, ਦਿੱਲੀ ਦੇ ਕਿਸੇ ਲੀਡਰ ਨੂੰ ਨਹੀਂ ਪੁੱਛਣਾ। ਤੇ ਨਾ ਹੀ ਸਾਡੀ ਉਹਨਾਂ ਲੋਕਾਂ ਦੇ ਲਈ ਕੋਈ ਰਿਸਪੈਕਟ ਹੈ ਜਿਹੜੇ ਆਪਣਾ ਧਰਮ ਛੱਡ ਕੇ ਪ੍ਰਧਾਨ ਮੰਤਰੀ ਨੂੰ ਆਪਣਾ ਗੁਰੂ ਸਮਝ ਲੈਂਦੇ ਆ, ਰੱਬ ਸਮਝ ਲੈਂਦੇ ਆ। ਤੇ ਉਹ ਹਰ ਹਰ ਮਹਾਦੇਵ ਇੱਕ ਸਤਿਕਾਰਤ ਸਲੋਗਨ ਹੈ।
ਬਿਲਕੁਲ ਸਹੀ ਹੈ।
ਤੇ ਉਹਦੇ ਵਿੱਚ ਉਹਨਾਂ ਨੇ ਮਹਾਦੇਵ ਵਰਡ ਨੂੰ ਚੱਕ ਕੇ ਉਹਦੇ ਚ ਮੋਦੀ ਪਾ ਤਾ। ਅਸੀਂ ਉਹਨਾਂ ਤੋਂ ਨਹੀਂ ਸਮਝਣਾ, ਉਹ ਲੋਕ ਆਪ ਸਮਝਣ ਵੀ ਉਹ ਕਿਹੜੇ ਰਾਹ ਤੇ ਤੁਰੇ ਆ।
ਸੋ ਬੈਂਸ ਸਾਹਿਬ, ਹੁਣ ਅਖੀਰ ਜੇ ਮੈਂ ਤੁਹਾਨੂੰ ਪੁੱਛਾਂ, ਨਸੀਹਤ ਕੀ ਦੇਣਾ ਚਾਹੋਗੇ? ਕਿਉਂਕਿ ਜਿਸ ਤਰ੍ਹਾਂ ਦਾ ਮਾਹੌਲ ਇਸ ਵੇਲੇ ਬਣਿਆ ਹੋਇਆ, Punjab ਤੋਂ ਉੱਧਰ ਲੋਕੀ ਜਾਣ ਲਈ ਹੁਣ ਤਿਆਰ ਨਹੀਂ ਆ, ਖੌਰੇ ਪਤਾ ਨਹੀਂ ਕੀ ਕੁਝ ਹੋ ਜਾਵੇ ਉੱਧਰ। ਹਾਲਾਂਕਿ ਹਿਮਾਚਲ ਵਾਲੇ ਆਸ਼ਵਾਸਨ ਦਵਾ ਰਹੇ ਆ ਬਈ ਇੱਥੇ ਆਓ, ਕੋਈ ਨਹੀਂ ਤੁਹਾਨੂੰ ਕੁਝ ਕਹਿੰਦਾ। ਐਵੇਂ ਹੀ ਪੰਜਾਬ ਦੇ ਵਿੱਚ ਵੀ ਹਿਮਾਚਲ ਵਾਲੇ ਆਉਣ ਨੂੰ ਤਿਆਰ ਨਹੀਂ ਆ ਹੁਣ। ਉਹ ਕਹਿੰਦੇ ਆ ਵੀ ਉੱਥੇ ਬੱਸਾਂ ਰੋਕਦੇ ਆ, ਪਥਰਾਵ ਕਰਦੇ ਆ, ਸਾਨੂੰ ਧਮਕਾਉਂਦੇ ਆ। ਨਸੀਹਤ ਕੀ ਦੇਣਾ ਚਾਹੋਗੇ ਦੋਵਾਂ ਸੂਬਿਆਂ ਦੇ ਲੋਕਾਂ ਨੂੰ ਬਈ ਤੁਸੀਂ ਆਪਸ ਦੇ ਵਿੱਚ ਕਿਵੇਂ ਰਹਿਣਾ?
ਦੇਖੋ, ਮੈਨੂੰ ਲੱਗਦਾ ਕਿ ਜਿੱਥੋਂ ਤੱਕ ਸਾਡੇ ਉੱਥੇ ਦੋ ਤਰ੍ਹਾਂ ਦੇ ਲੋਕ ਜਾਂਦੇ ਆ, ਇੱਕ ਜਿਹੜਾ ਆ ਟੂਰਿਸਟ ਆ, ਉਹ ਜਾਂਦਾ ਆ। ਤੇ ਇਹਨਾਂ ਗੱਲਾਂ ਨੂੰ ਆਪਾਂ ਜੇ ਲਹਿਦਾ ਵੀ ਰੱਖ ਦਈਏ, ਟੂਰਿਸਟ ਦੀ ਗਿਣਤੀ ਜਿਹੜੀ ਆ ਲਗਾਤਾਰ ਹਿਮਾਚਲ ਦੇ ਵਿੱਚ ਇੱਕ ਦੋ ਹੋਰ ਇਸ਼ੂਜ਼ ਕਰਕੇ ਉਹ ਪਹਿਲਾਂ ਤੋਂ ਹੀ ਜਿਹੜੀ ਆ ਉਹਨਾਂ ਦੀ ਘਟ ਰਹੀ ਹੈ। ਕਨੈਕਟੀਵਿਟੀ ਦਾ ਤੁਸੀਂ ਇਸ਼ੂ ਲਾ ਲਓ, ਇੱਕ ਉੱਥੇ ਉਹਨਾਂ ਦੀਆਂ ਜਿਹੜੀਆਂ ਟੈਕਸੀਜ਼ ਆ, ਉਹਨਾਂ ਦੀਆਂ ਹੜਤਾਲਾਂ ਜਿਹੜੀਆਂ ਨੇ ਬਹੁਤ ਰਹਿੰਦੀਆਂ ਨੇ। ਔਰ ਉੱਥੇ ਵਖਰੇਵਾਂ ਇੱਥੋਂ ਤੱਕ ਹੈ ਵੀ ਸ਼ਿਮਲੇ ਦੇ ਵਿੱਚ ਟੈਕਸੀ ਵਾਲੇ ਕਹਿੰਦੇ ਆ ਜੀ ਅਸੀਂ ਬਾਹਰਲੀ ਟੈਕਸੀ ਨਹੀਂ ਚੱਲਣ ਦੇਣੀ, ਤੇ ਜੇ ਪੁੱਛੋ ਬਾਹਰਲੀ ਟੈਕਸੀ ਕਿਹੜੀ, ਤੇ ਕਹਿੰਦੇ ਸਿਰਮੌਰ ਵਾਲੀ। ਹੁਣ ਸ਼ਿਮਲੇ ਵਾਲੇ ਜਿਹੜੇ ਆ ਸਿਰਮੌਰ ਵਾਲਿਆਂ ਨਾਲ ਵੀ ਲੜੀ ਜਾਂਦੇ ਆ, ਤੇ ਨਿੱਤ ਦੀਆਂ ਹੜਤਾਲਾਂ ਰਹਿੰਦੀਆਂ ਨੇ। ਉਹਦੇ ਕਰਕੇ ਟੂਰਿਸਟ ਜਿਹੜਾ ਆ ਖੱਜਲ ਹੁੰਦਾ ਆ, ਇਨਫਰਾਸਟ੍ਰਕਚਰ ਦੀ ਵੀ ਥੋੜ੍ਹੀ ਕਮੀ ਹੈ। ਤੀਸਰਾ, ਉੱਥੇ ਇੰਡਸਟਰੀਲਾਈਜੇਸ਼ਨ ਕਈ ਪਾਕਟ 'ਚ ਇਦਾਂ ਦੀ ਹੋ ਗਈ ਵੀ ਉੱਥੇ ਵੀ ਪੋਲਿਊਸ਼ਨ ਆ ਗਿਆ ਆ। ਤਾਂ ਉਹਦੇ ਵਿੱਚ ਪੰਜਾਬ ਦਾ ਕੋਈ ਰੋਸਾ ਨਹੀਂ, ਹਜੇ ਵੀ ਜਿਹੜੇ ਬੰਦੇ ਜਾਂਦੇ ਆ ਉਹ ਪੰਜਾਬ ਤੋਂ ਹੀ ਜਾਂਦੇ ਆ। ਹਾਂ, ਗਿਣਤੀ ਲਗਾਤਾਰ ਘਟੀ ਹੈ, ਪਰ ਜਿਹੜੀ ਗਿਣਤੀ ਘਟੀ ਨਹੀਂ ਤੇ ਨਾ ਹੀ ਘਟਣੀ ਆ, ਅਸੀਂ ਜਾਂਦੇ ਰਹਾਂਗੇ। ਸਾਡੀਆਂ ਧਾਰਮਿਕ ਥਾਵਾਂ ਨੇ, ਸਾਡੀਆਂ ਆਸਥਾ ਦੀਆਂ ਥਾਵਾਂ ਨੇ, ਇਤਿਹਾਸਕ ਥਾਵਾਂ ਨੇ, ਸਾਡੇ ਗੁਰਦੁਆਰਾ ਸਾਹਿਬ ਆ, ਉੱਥੇ ਜਿਹੜੀ ਸੰਗਤ ਆ ਜਿੱਦਾਂ ਪਹਿਲਾਂ ਜਾਂਦੀ ਹੈ ਹੁਣ ਵੀ ਜਾਂਦੀ ਰਹੂਗੀ। ਤੇ ਉਹ ਫਿਰ ਦੇਖੋ ਸੁਰੱਖਿਆ ਦੀ ਗੱਲ ਆ, ਉਹ ਸਾਡੇ ਲੋਕ ਆਪ ਵੀ ਯਕੀਨੀ ਬਣਾ ਲੈਣਗੇ। ਅਸੀਂ ਉੱਥੋਂ ਦੀ ਸਟੇਟ ਨੂੰ ਵੀ ਕਹਿ ਸਕਦੇ ਹਾਂ, ਸਟੇਟ ਦੇ ਉੱਤੇ ਗਵਰਨਰ ਵੀ ਹੁੰਦਾ ਆ, ਤੇ ਐਦਾਂ ਦਾ ਵੀ ਕੋਈ ਇਸ਼ੂ ਨਹੀਂ ਹੈ ਵੀ ਕੋਈ ਬਹੁਤੀ ਅੱਗ ਹੀ ਲੱਗੀ ਹੈ। ਉਹ ਸਾਡੇ ਵਾਲੇ ਪਾਸੇ ਅੱਜ ਵੀ ਇੱਥੇ ਬੱਸਾਂ 'ਚ ਬਹਿ ਕੇ ਆ ਰਹੇ ਹੋਣੇ ਆ। Punjab ਦੇ ਵਿੱਚ ਕੋਈ ਐਸਾ ਕੋਈ ਮਾਹੌਲ ਵਾਲਾ ਕੋਈ ਇਸ਼ੂ ਨਹੀਂ ਹੈ। ਔਰ ਉਹਨਾਂ ਦੀ ਇੰਪਲੋਇਮੈਂਟ Punjab ਤੇ ਡਿਪੈਂਡ ਕਰਦੀ ਹੈ, ਸਾਡੀ ਫੂਡ ਇੰਡਸਟਰੀ, ਸਾਡੇ ਹਲਵਾਈ, ਸਾਡੇ ਪਿੰਡਾਂ ਦੇ ਵਿੱਚ ਢਾਬੇ, ਔਰ ਇੱਕ ਵੀ ਇਨਸੀਡੈਂਟ, ਈਵਨ ਸਾਡੇ ਸਕੂਲਾਂ ਦੇ ਟੀਚਰ ਪ੍ਰਿੰਸੀਪਲ ਤੱਕ ਜਿਹੜੇ ਆ ਉਹ ਹਿਮਾਚਲ ਤੋਂ ਆ। ਜੀ। ਪੂਰੇ Punjab ਦੇ ਵਿੱਚ ਇੱਕ ਵੀ ਇਨਸੀਡੈਂਟ ਨਹੀਂ ਹੋਇਆ। ਹਾਂ, ਪ੍ਰੋਟੈਸਟ ਤਾਂ ਅਸੀਂ ਕਰਾਂਗੇ ਨਾ, ਅਸੀਂ ਇਹ ਤਾਂ ਦੱਸਾਂਗੇ ਵੀ ਅਸੀਂ ਜੇ ਕੋਈ ਬੱਸ ਆਉਂਦੀ ਹੈ, ਉਹ ਬੱਸ ਦੇ ਉੱਤੇ ਅਸੀਂ ਆਪਣਾ ਨਾਅਰਾ ਵੀ ਲਾਵਾਂਗੇ, ਉਹਦੇ ਤੇ ਜੇ ਕੋਈ ਪੋਸਟਰ ਲਾ ਸਕਦੇ ਹਾਂ ਆਪਣੇ ਪ੍ਰੋਟੈਸਟ ਦਾ, ਅਸੀਂ ਉਹ ਵੀ ਲਾਵਾਂਗੇ, ਤਾਂ ਕਿ ਉਹ ਬੱਸ ਵਾਲਾ ਡਰਾਈਵਰ ਉੱਥੇ ਸੁਨੇਹਾ ਲੈ ਕੇ ਜਾਵੇ ਕਿ ਅਸੀਂ ਇੱਕ ਦੂਸਰੇ ਦੇ ਬੰਦਿਆਂ ਨੂੰ ਤੰਗ ਨਹੀਂ ਕਰਨਾ। ਜਦੋਂ ਮੈਂ ਗਿਆ ਸੀ, ਮੈਨੂੰ ਵੀ ਕਾਲਾ ਝੰਡਾ ਕਿਸੇ ਨੇ ਉੱਥੇ ਵਿਖਾਇਆ ਸੀ। ਉਹ ਇੱਕ ਸਾਡਾ ਇੱਕ ਲਾਸਟ ਤਰੀਕਾ ਐਕਸਪ੍ਰੈਸ਼ਨ ਦਾ ਤਾਂ ਇਹੀ ਹੁੰਦਾ ਆ, ਜਿੰਨੀ ਦੇਰ ਸਰਕਾਰਾਂ ਨਹੀਂ ਜਾਗਦੀਆਂ, ਉਹ ਅਸੀਂ ਕਰਦੇ ਰਵਾਂਗੇ ਮੈਨੂੰ ਲੱਗਦਾ। ਪਰ ਕੋਈ ਬਹੁਤੀ ਵੱਡੀ ਗੱਲ ਨਹੀਂ ਆ। ਇੱਕ ਹੋਰ ਮੈਂ ਚੀਜ਼ ਕਹਿਣਾ ਚਾਹੁੰਦਾ ਆ ਵੀ ਲੋਕਾਂ ਨੂੰ ਇੱਕ ਗੱਲ ਸਮਝਣੀ ਚਾਹੀਦੀ ਆ, ਸਾਨੂੰ ਖਤਰਾ ਬਾਹਰੋਂ ਨਹੀਂ। ਜਦੋਂ ਸਾਡੇ ਚੋਣਾਂ ਹੁੰਦੀਆਂ ਨੇ, ਪਾਰਟੀਆਂ ਆਪਸ 'ਚ ਲੜਦੀਆਂ ਨੇ, ਉਹ ਫਿਰ ਜਿਹੜੀਆਂ ਤਾਕਤਾਂ ਨੇ ਨਾ, ਬਹੁਤ ਭੈੜੇ ਤਰੀਕੇ ਨਾਲ ਲੜਦੀਆਂ ਨੇ। ਜੀ। ਔਰ ਇੰਡੀਆ ਦੀ ਇੱਕ ਟ੍ਰੇਲ ਰਹੀ ਹੈ, ਜਦੋਂ ਹੀ ਇਲੈਕਸ਼ਨ ਹੁੰਦੀਆਂ ਨੇ ਤਾਂ ਇਲੈਕਸ਼ਨ ਲੜਨ ਦੇ ਲਈ, ਵੋਟਾਂ ਆਪਣੇ ਵੱਲ ਖਿੱਚਣ ਦੇ ਲਈ ਫਿਰ ਇਨਸੀਡੈਂਟ ਜਿਹੜੇ ਆ ਉਸ ਸਟੇਟ ਦੇ ਵਿੱਚ ਹਮੇਸ਼ਾ ਹੀ ਵੱਧ ਜਾਂਦੇ ਆ।
ਚਾਹੇ ਉਹ ਕਿਸੇ ਤਬਕਿਆਂ ਦੀ ਲੜਾਈ ਦੇ ਵਿੱਚ ਪਿੱਛੇ ਤਾਕਤਾਂ ਖੜ ਜਾਣ, ਉਹਨੂੰ ਵਧਾ ਦਿੱਤਾ ਜਾਵੇ, ਜਾਂ ਕਿਸੇ ਜਗ੍ਹਾ ਤੇ ਕੋਈ ਪੋਸਟਰ ਲੱਗਿਆ ਤੁਹਾਨੂੰ ਮਿਲ ਜੂਗਾ, ਜਾਂ ਫਿਰ ਕਿਸੇ ਮੰਦਰ ਗੁਰਦੁਆਰੇ ਦੇ ਵਿੱਚ ਗ੍ਰਨੇਡ ਡਿੱਗ ਜੂਗਾ। ਸੋ ਅੱਛਾ, ਉਹ ਤਾਂ ਹੁਣ ਆਪਾਂ ਇੰਨੀ ਕੁ ਵਾਰੀ ਪਿਛਲੇ 20 ਸਾਲਾਂ ਤੋਂ ਹੋ ਗਿਆ ਆ ਨਾ ਕਿ ਉਹ ਤਾਂ ਹੁਣ ਆਪ ਨੂੰ ਹੀ ਉਹ ਸਾਡੇ ਜਵਾਕ ਵੀ ਇਹਨਾਂ ਗੱਲਾਂ ਨੂੰ ਸਮਝਦੇ ਆ। ਮੈਨੂੰ ਲੱਗਦਾ ਵੀ ਜੇ ਕਿਸੇ ਪਾਸਿਓਂ ਹੇਟਰਡ ਆਉਂਦੀ ਆ, ਕੋਈ ਹੇਟ ਸਪੀਚ ਆਉਂਦੀ ਆ, ਤੇ ਜਵਾਬ ਉਸੇ ਵੇਲੇ ਦੇਣ ਦੀ ਬਜਾਏ ਥੋੜਾ ਜਿਹਾ ਸੰਜਮ ਰੱਖਣ ਦੀ ਲੋੜ ਆ। ਔਰ ਪੰਜਾਬ ਨੂੰ ਕੈਪਚਰ ਕਰਨ ਦੇ ਲਈ ਬਹੁਤ ਸਾਰੀਆਂ ਜਿਹੜੀਆਂ ਤਾਕਤਾਂ ਉਹਨਾਂ ਦਾ ਜ਼ੋਰ ਲੱਗਿਆ ਹੋਇਆ ਆ। ਉਹਦੇ ਵਿੱਚ ਕਈਆਂ ਨੂੰ ਤਾਂ ਐ ਆ ਵੀ ਅਸੀਂ ਹਿੰਡ ਪਕਾਉਣੀ ਹੈ, ਫਿਰ ਕਈ ਜੀਓ ਪੋਲੀਟੀਕਲ ਰੀਜ਼ਨ ਆ, ਫਿਰ ਅਸੀਂ ਦੋ ਮੁਲਕਾਂ ਦੇ ਸੈਂਟਰ 'ਚ ਵੀ ਬੈਠੇ ਆ। ਤਾਂ ਉਹਦੇ ਵਿੱਚ ਬਹੁਤ ਸਾਰੇ ਕਾਰਨ ਹੈ ਔਰ ਜਿਹੜੀਆਂ ਤਾਕਤਾਂ ਲੱਗੀਆਂ ਹੋਈਆਂ ਨੇ ਉਹਨਾਂ ਕੋਲ ਤਾਕਤਾਂ ਹੈ ਵੀ ਬਹੁਤ ਹੈ। ਔਰ ਜਿਹੜੀ ਪੋਲੀਟੀਕਲ ਪਾਰਟੀ ਨੂੰ ਲੋਕਾਂ ਨੇ ਬਿਠਾਤਾ ਉਹਦੇ ਫੇਲੀਅਰਸ ਵੀ ਬੜੇ ਤਕੜੇ ਆ। ਉਹਨੂੰ 3 ਸਾਲ ਬਾਅਦ ਉਸ ਪਾਰਟੀ ਨੇ ਐ ਸੋਚਿਆ ਵੀ ਹੁਣ ਅਸੀਂ ਨਸ਼ਿਆਂ ਦੇ ਕੰਮ ਕਰਾਂਗੇ। ਦਿੱਲੀ ਹਾਰਨ ਤੋਂ ਬਾਅਦ ਕਿ ਨਸ਼ਿਆਂ ਦੇ ਕੰਮ ਕਰਨ ਲਈ ਤੁਹਾਨੂੰ ਇੱਕ ਸਟੇਟ ਹਾਰਨ ਦੀ ਲੋੜ ਸੀ? ਮਤਲਬ ਨਸ਼ਿਆਂ ਦੇ ਮੁੱਦੇ ਦੀ ਅਹਿਮੀਅਤ ਉਦੋਂ ਬਣੀ ਜਦੋਂ ਦਿੱਲੀ ਹਾਰ ਗਏ। ਪਹਿਲੇ 3 ਸਾਲ ਸਾਡੇ ਜਵਾਕ ਮਰੇ, ਉਦੋਂ ਤੁਸੀਂ ਅਹਿਮੀਅਤ ਨਹੀਂ ਸਮਝੀ। ਤਾਂ ਇਹ ਇਦਾਂ ਦੀਆਂ ਚੀਜ਼ਾਂ ਨੇ, ਅਸੀਂ ਇੱਕ ਡਿਸਟਰਬ ਤਾਕਤਾਂ ਦੇ ਜਿਹੜੀਆਂ ਨੇ ਇੱਕ ਦੂਸਰੇ ਨਾਲ ਲੜਦੀਆਂ ਆ, ਉਹਨਾਂ ਦੇ ਵਿੱਚ ਫਸੇ ਹੋਏ ਆ। ਉਹਦੇ ਕਰਕੇ ਜੇ ਸਾਡਾ ਜਿਹੜਾ ਸ਼ਹਿਰੀ ਆ, ਸਾਡਾ ਜਿਹੜਾ ਲੋਕ ਆ ਪੰਜਾਬ ਦੇ, ਜੇ ਜਾਣਕਾਰ ਰਹਿਣਗੇ ਤੇ ਮੈਨੂੰ ਲੱਗਦਾ ਕਿ ਅਸੀਂ ਬਹੁਤ ਇਹੋ ਜਿਹੀਆਂ ਚੀਜ਼ਾਂ ਤੋਂ, ਇੱਕਾ ਦੁੱਕਾ ਇਨਸੀਡੈਂਟ ਹੁੰਦੇ ਰਹਿੰਦੇ ਆ, ਪਰ ਉਹਨਾਂ ਦੀ ਕੋਈ ਤਾਕਤ ਫਾਇਦਾ ਨਾ ਚੱਕੇ, ਉਹਦੇ ਤੋਂ ਬਚਣ ਦੀ ਲੋੜ ਆ। ਤੇ ਫਿਰ ਮੈਨੂੰ ਲੱਗਦਾ ਕਿ ਕੋਈ ਬਹੁਤੀ ਵੱਡੀ ਘਬਰਾਉਣ ਵਾਲੀ ਗੱਲ ਵੀ ਹੈ।
ਜੀ, ਸੋ ਬਹੁਤ ਸ਼ੁਕਰੀਆ ਬੈਂਸ ਸਾਹਿਬ, ਕੀਮਤੀ ਸਮਾਂ ਤੁਸੀਂ ਦਿੱਤਾ ਔਰ ਸਾਡੇ ਨਾਲ ਗੱਲਬਾਤ ਕੀਤੀ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਗਗਨ ਜੀ।
ਸੋ ਬਿਲਕੁਲ ਉਮੀਦ ਕਰਦੇ ਹਾਂ ਕਿ ਲੋਕ ਆਪ ਸਮਝਣਗੇ ਇਸ ਚੀਜ਼ ਨੂੰ ਔਰ ਜੋ ਕੁਝ ਵੀ ਦੋਨਾਂ ਸੂਬਿਆਂ ਦੇ ਵਿੱਚ ਚੱਲ ਰਿਹਾ ਹੈ ਉਹ ਲੋਕਾਂ ਨੂੰ ਖਮਿਆਜਾ ਉਹਦਾ ਭੁਗਤਣਾ ਪੈਣਾ ਹੈ, ਕਿਉਂਕਿ ਸੱਤਾ ਆਈ ਸੱਤਾ ਚਲ ਗਈ, ਹਮੇਸ਼ਾ ਸੱਤਾ ਦੇ ਵਿੱਚ ਇਹੋ ਜਿਹੇ ਮੁੱਦੇ ਉੱਠਦੇ ਰਹਿੰਦੇ ਆ, ਫਿਰ ਉਹਨਾਂ ਨੂੰ ਠੱਲ ਵੀ ਪੈ ਜਾਂਦੀ ਆ, ਪਰ ਆਮ ਜਨਤਾ ਜਿਹੜੀ ਬੇਕਸੂਰ ਹੁੰਦੀ ਆ ਉਹ ਇਹਨਾਂ ਮੁੱਦਿਆਂ ਦੇ ਵਿੱਚ ਫਸ ਜਾਂਦੀ ਆ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ। ਉਮੀਦ ਕਰਦੇ ਹਾਂ ਵੀਡੀਓ 'ਚ ਕੀਤੀ ਗੱਲਬਾਤ ਚੰਗੀ ਲੱਗੀ ਹੋਊਗੀ। ਜੇ ਚੰਗੀ ਲੱਗੀ ਆ ਦੋਸਤੋ, ਸ਼ੇਅਰ ਜ਼ਰੂਰ ਕਰਿਓ। ਇਸੇ ਤਰ੍ਹਾਂ ਦੀਆਂ ਹੋਰ ਵੀ ਨਵੀਂ ਨਵੀਂ ਵੀਡੀਓਜ਼ ਇਸੇ ਚੈਨਲ ਦੇ ਉੱਤੇ ਤੁਹਾਡੇ ਰੂਬਰੂ ਕਰਦੇ ਰਵਾਂਗੇ। ਬਣੇ ਰਹੋ ਸਾਡੇ ਨਾਲ। ਧੰਨਵਾਦ।